ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ ਵਿੱਚ ਆਏ ਹੜ੍ਹਾਂ ਨੇ ਜਿਸ ਤਰ੍ਹਾਂ ਤਬਾਹੀ ਕੀਤੀ ਆ, ਉਹਦਾ ਮੰਜ਼ਰ ਸਾਰੇ ਅੱਜ ਸ- ਅ, ਸੰਸਾਰ ਦੇ ਸਾਹਮਣੇ ਹੈ। ਔਰ ਇਹਦੇ ਵਿੱਚ ਖਾਲਸਾ ਏਡ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਰਦਾਰ ਐਸਪੀ ਸਿੰਘ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੀਆਂ ਸੰਪਰਦਾਵਾਂ, All India Sikh Student Federation ਜਿਹੜੀ ਹੈ ਔਰ ਹੋਰ ਵੀ ਜਥੇਬੰਦੀਆਂ ਜਿਹੜੀਆਂ ਨੇ, ਉਹ ਵੱਧ ਚੜ੍ਹ ਕੇ ਇਸ ਅ, ਔਖੇ ਟਾਈਮ ਦੇ ਵਿੱਚ ਲੋਕਾਂ ਦੀ ਜਿਹੜੀ ਆ ਉਹ ਮਦਦ ਕਰ ਰਹੇ ਆ। ਕਿਤੇ ਚਾਰੇ ਦੀ ਮਦਦ ਕਰ ਰਿਹਾ ਹੈ, ਕਿਤੇ ਰਾਸ਼ਨ ਦੀ ਕਰ ਰਿਹਾ, ਕਿਤੇ ਪਾਣੀ ਦੀ ਕਰ ਰਿਹਾ, ਕਿਤੇ ਹੋਰ। ਸੋ ਮੈਂ ਉਹਨਾਂ ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਨਾ ਚਾਹੁੰਦਾ। ਇੱਕ ਬੇਨਤੀ ਕਰਨੀ ਚਾਹੁੰਦਾ, ਜਿਹੜਾ ਰਵੀ ਸਿੰਘ ਹੋਣਾਂ ਨੇ ਕਿਹਾ ਕਿ ਕੋਆਰਡੀਨੇਸ਼ਨ ਨਾਲ ਚੱਲੀਏ। ਕਈਆਂ ਥਾਵਾਂ ਤੇ ਸਮਾਨ ਜਿਹੜਾ ਹੈ ਉਹ ਅ, ਕਿਤੇ ਲੋੜ ਜਿਹੜੀ ਹੈ ਲੋੜ ਤੋਂ ਵੱਧ ਚਲੇ ਜਾਂਦਾ, ਕਈਆਂ ਥਾਵਾਂ ਤੇ ਅ, ਸਮਾਨ ਜਿਹੜਾ ਹੈ ਉਹ ਘਟ ਜਾਂਦਾ। ਕਿਤੇ ਪਾਣੀ ਦੀ ਜ਼ਰੂਰਤ ਹੈ, ਕਿਤੇ ਕੱਪੜੇ ਦੀ ਜ਼ਰੂਰਤ ਹੈ, ਕਿਤੇ ਚਾਰੇ ਦੀ ਜ਼ਰੂਰਤ ਹੈ, ਕਿਤੇ ਹੋਰ ਵਸਤਾਂ ਦੀ, ਖਾਣ ਪੀਣ ਵਾਲੇ ਰਾਸ਼ਨ ਦੀ ਜ਼ਰੂਰਤ ਹੈ। ਸੋ ਇਹਦੇ ਵਾਸਤੇ ਜਿੱਥੇ ਸਾਰੀਆਂ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਉੱਥੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਸਾਰੇ ਕੋਆਰਡੀਨੇਸ਼ਨ ਬਣਾ ਕੇ ਇਸ ਔਖੀ ਘੜੀ ਵਿੱਚ ਮੋਢੇ ਨਾਲ ਮੋਢਾ ਡਾ ਕੇ ਆਪਾਂ ਸਾਰੇ ਪੰਜਾਬ ਦੇ ਲੋਕ ਜਿਹੜੇ ਆ, ਖਾਸ ਕਰਕੇ ਜਿਹੜੀ ਲੋਕਾਂ ਦੀ ਵੀ ਬਾਹਰਲੇ ਅ, ਆਪਣੇ ਅ, ਸੂਬਿਆਂ ਵਿੱਚ, ਬਾਹਰਲੇ ਮੁਲਕਾਂ ਵਿੱਚ ਵੀ ਆਪਾਂ ਮਦਦ ਕਰਦੇ ਰਹੇ ਹਾਂ। ਅੱਜ ਸਾਡੇ ਖੁਦ ਤੇ ਪੰਜਾਬ ਤੇ ਵੱਡੀ ਆਫਤ ਆਈ ਹੈ ਔਰ ਇਸ ਆਫਤ ਚੋਂ ਨਿਕਲਣ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।